ਨਾਮ ਹੈ?
ਤੇ ਮੇਰਾ ਨਾਮ ਰਮੇਸ਼ ਕਪੂਰ, ਮੈਂ ਐਡਵੋਕੇਟ ਹੈਗਾ ਜੀ।
Ward number?
ਤੇ ਮੈਂ ਵਾਰਡ ਨੰਬਰ 10 ਤੋਂ ਆਮ ਆਦਮੀ ਪਾਰਟੀ ਤੋਂ ਆਜ਼ਾਦ ਉਮੀਦਵਾਰ ਕੰਟੈਸਟ ਕਰ ਰਿਹਾ ਵਾਂ ਆਪਣੀ ਵਾਰਡ ਤੋਂ। ਮੇਰਾ ਚੋਣ ਨਿਸ਼ਾਨ ਲੈਟਰ ਬਾਕਸ ਹੈ ਜੀ।
ਸਰ, ਆਮ ਆਦਮੀ ਪਾਰਟੀ ਦਾ ਨਿਸ਼ਾਨ ਤਾਂ ਪਹਿਲੀ ਗੱਲ ਝਾੜੂ ਹੈ।
ਹਾਂਜੀ।
ਦੂਜਾ, ਆਮ ਆਦਮੀ ਪਾਰਟੀ ਤੋਂ ਆਜ਼ਾਦ ਉਮੀਦਵਾਰ ਕਿੱਦਾਂ?
ਦੇਖੋ ਜੀ, ਮੇਰਾ ਪਾਰਟੀ ਦੇ ਵਿੱਚ ਜਿਹੜਾ ਇਹਨਾਂ ਨੇ ਗਲਤ ਕੈਂਡੀਡੇਟ ਦਾ ਚੁਣਾਵ ਕੀਤਾ ਹੈਗਾ ਵਾ ਇਹਨਾਂ ਨੇ, ਜਦ ਕਿ ਮੇਰੀ ਸੀਟ ਮੇਰਾ ਹੱਕ ਬਣਦਾ ਸੀ। ਇਸ ਕਰਕੇ ਮੈਂ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦਾ ਆਜ਼ਾਦ ਉਮੀਦਵਾਰ ਕਹਿੰਦਾ ਵਾਂ, ਕਿਉਂਕਿ ਆਜ਼ਾਦ ਉਮੀਦਵਾਰ ਕਿਉਂ ਹੈ ਕਿ ਜਿਹੜਾ ਐਂਟੀ ਡਿਫੈਕਸ਼ਨ ਲਾਅ ਹੈ ਉਹ ਕਾਉਂਸਲਰ ਤੇ ਅਪਲਾਈ ਨਹੀਂ ਹੁੰਦਾ ਜੀ।
ਠੀਕ ਹੈ ਜੀ।
ਜੀ।
ਤੇ ਜੇਕਰ ਜਿੱਤਦੇ ਹੋ ਤੇ ਕਿਹਦੀ ਝੋਲੀ ਪਾਉਂਗੇ?
ਦੇਖੋ, ਜੇ ਜਿੱਤਦੇ ਹੋ ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਆਪਣੀ ਪਾਰਟੀ 'ਚ ਵਾਪਸ ਜਾਊਂਗਾ ਜੀ।
ਠੀਕ ਹੈ। ਤੇ ਜੇਕਰ ਗੱਲ ਕਰੀਏ ਤੁਹਾਡੇ ਮੁੱਦਿਆਂ ਦੀ ਇਸ ਇਲਾਕੇ ਦੀ, ਕਿਉਂਕਿ ਇਸ ਵਾਰ ਇਸ ਇਲਾਕੇ ਦੇ ਵਿੱਚ ਪਿਛਲੇ 5 ਵਾਰ ਤੋਂ ਲਗਾਤਾਰ ਕਾਂਗਰਸ ਦਾ ਹੀ ਕੌਂਸਲਰ ਬਣਦਾ ਆ ਰਿਹਾ।
ਹਾਂਜੀ, ਦੇਖੋ ਜੀ, ਮੇਰਾ ਜਿਹੜਾ ਇੱਕ ਟਾਰਗੇਟ ਹੈਗਾ ਵਾ ਕਿ ਇੱਕ ਜਿਹੜਾ ਕੈਂਡੀਡੇਟ ਆਲਰੇਡੀ ਪਿਛਲੇ 5 ਵਾਰ ਤੋਂ ਆਲਰੇਡੀ ਬੰਦਾ ਆ ਰਿਹਾ ਵਾ, ਮੇਰੇ ਹਿਸਾਬ ਨਾਲ ਤੇ ਉਹਨਾਂ ਰਿਟਾਇਰ ਹੋ ਜਾਣਾ ਚਾਹੀਦਾ ਵਾ ਤੇ ਇੱਕ ਨਵੇਂ ਚਿਹਰੇ ਨੂੰ, ਉਹ ਵੀ ਬੜੇ ਸਾਡੇ ਸਨਮਾਨਜਨਕ ਆਪਣੇ ਪੁਰਾਣੇ ਕਾਉਂਸਲਰ ਸਾਹਿਬ ਹੈਗੇ ਆ, ਇੱਕ ਨਵੇਂ ਚਿਹਰੇ ਨੂੰ ਇੱਕ ਮੌਕਾ ਦੇਣਾ ਚਾਹੀਦਾ ਵਾ, ਕਿਉਂਕਿ ਮੈਂ ਇੱਕ ਬੀਇੰਗ ਯੰਗ ਹੋਣ ਕਰਕੇ, ਪੜ੍ਹਿਆ ਲਿਖਿਆ ਹੋਣ ਕਰਕੇ ਮੈਂ ਮੁਹੱਲੇ ਦੇ ਆਮ ਘਰ ਦੇ ਵਿੱਚ ਉੱਠ ਕੇ ਆਇਆ। ਮੈਨੂੰ ਪਤਾ ਲੋਕਾਂ ਦਾ ਦੁੱਖ ਦਰਦ ਕੀ ਹੈ, ਮੁਹੱਲੇ ਦੀਆਂ ਤਕਲੀਫਾਂ ਕੀ ਹੈ, ਮੁਹੱਲੇ 'ਚ ਕੀ ਪਾਣੀ ਦੀ ਪ੍ਰੋਬਲਮ ਹੈਗੀ ਹੈ, ਇੱਥੇ ਟ੍ਰੈਫਿਕ ਦੀ ਬੜੀ ਪ੍ਰੋਬਲਮ ਹੈਗੀ ਹੈ। ਇਸ ਕਰਕੇ ਮੇਰੇ ਹਿਸਾਬ ਨਾਲ ਮੈਨੂੰ ਇੱਕ ਵਾਰ ਮੌਕਾ ਮਿਲਣਾ ਚਾਹੀਦਾ ਜੀ।
ਤੁਹਾਨੂੰ ਕੰਪੇਨਿੰਗ ਤੁਸੀਂ ਕਿਸ ਤਰੀਕੇ ਨਾਲ ਕਰਦੇ ਪਏ ਹੋ ਔਰ ਕੰਪੇਨਿੰਗ 'ਚ ਕੀ ਕਿਸੇ ਤਰੀਕੇ ਦਾ ਤੁਹਾਡੇ ਤੇ ਕੋਈ ਦਬਾਅ ਜਾਂ ਕੋਈ ਧੱਕੇਸ਼ਾਹੀ ਤੁਹਾਡੇ ਨਾਲ ਹੋ ਰਹੀ ਹੈ?
ਦੇਖੋ ਜੀ, ਮੈਂ ਇੱਕ ਆਮ ਘਰ ਤੋਂ ਬਿਲੋਂਗ ਕਰਦਾ ਵਾਂ, ਕਿਉਂਕਿ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਸਾਡੀ ਪਿਛਲੀ ਕੰਪੇਨ ਸੀ, ਆਪਾਂ ਆਮ ਇੱਕ ਸਿੰਪਲ ਇੱਕ ਆਮ ਘਰਾਂ 'ਚੋਂ ਜਾ ਕੇ ਬਿਨਾਂ ਜ਼ਿਆਦਾ ਖਰਚਾ ਕਰਕੇ ਮੈਂ ਪ੍ਰਚਾਰ ਕਰਦਾ ਪਿਆ ਵਾਂ। ਤੇ ਮੇਰੀ ਇਹੀ ਇੱਕ ਹੋਰ ਮੈਂ ਇੱਕ ਥੋੜ੍ਹੀ ਛੋਟੀ ਕੰਪਲੇਂਟ ਹੈ ਕਿ ਮੈਂ ਜਿਹੜਾ ਵੀ ਬੋਰਡ ਲਾਨਾ ਵਾ, ਮੇਰੇ ਕੱਲ ਵੀ ਰਾਤੀ ਦੋ ਬੋਰਡ ਉੱਥੇ ਲੱਗੇ ਆ, ਫਲੈਕਸ ਲੱਗੇ ਆ, ਦੋ ਬੋਰਡ ਪਰੇ ਲੱਗੇ ਸੀ, ਟੋਟਲ ਮੇਰੇ 10 ਬੋਰਡ ਲੱਗੇ ਸੀ। ਹੁਣ ਪਤਾ ਨਹੀਂ ਕਿੰਨੇ ਮੇਰੇ ਰਾਤ ਨੂੰ ਬੋਰਡ, ਮੈਂ ਤਕਰੀਬਨ 8:30 ਵਜੇ ਬੋਰਡ ਲਵਾਏ ਆ ਜੀ, ਰਾਤੀ ਤਕਰੀਬਨ 12 ਵਜੇ ਮੇਰੇ ਬੋਰਡ ਸਾਰੇ ਪਾੜ ਦਿੱਤੇ ਗਏ। ਮੈਨੂੰ ਮੁਹੱਲੇ ਦੇ ਵਿੱਚ ਬਿਲਕੁਲ ਮੇਰੀ ਵਿਜ਼ੀਬਿਲਟੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ।
ਠੀਕ ਹੈ। ਔਰ ਇਸ ਚੀਜ਼ ਦਾ ਫਾਇਦਾ ਕੌਣ ਲੈ ਸਕਦਾ, ਕਿਹੜੀ ਪਾਰਟੀ ਲੈ ਸਕਦੀ ਹੈ, ਤੁਹਾਨੂੰ ਕਿਹਦੇ ਤੇ ਡਾਊਟ?
ਦੇਖੋ, ਇਸ ਚੀਜ਼ ਦਾ ਫਾਇਦਾ ਤਾਂ ਨੈਚੁਰਲੀ ਜੇ ਮੈਂ ਆਮ ਆਦਮੀ ਪਾਰਟੀ ਤੋਂ ਆਜ਼ਾਦ ਉਮੀਦਵਾਰ ਆ, ਮੇਰੀ ਛਵੀ ਮੁਹੱਲੇ ਵਿੱਚ ਬੜੀ ਸਾਫ਼ ਹੈ ਤੇ ਉਹਨਾਂ ਨੂੰ ਜਿਹੜੇ ਮੌਜੂਦਾ ਸਰਕਾਰ ਦੇ ਜਿਹੜੇ ਬਣੇ ਹੋਏ ਆ ਤੇ ਫਾਇਦਾ ਉਹ ਮੇਰੇ ਬੋਰਡ ਜੋ ਵੀ ਪਾੜ ਕੇ ਫਾਇਦਾ ਉਹਨਾਂ ਨੂੰ ਹੋ ਸਕਦਾ ਵਾ। ਨੈਚੁਰਲੀ ਜੇ ਮੇਰੇ ਬੋਰਡ ਫਟਦੇ ਆ, ਫਾਇਦਾ ਉਹਨਾਂ ਨੂੰ ਹੀ ਹੋਣਾ ਵਾ। ਜੇ ਮੇਰੇ ਬੋਰਡ ਲੱਗਦੇ ਤਾਂ ਫਾਇਦਾ ਨੁਕਸਾਨ ਉਹਨਾਂ ਦਾ ਹੋਣਾ ਵਾ।
ਤੇ ਕਾਂਗਰਸ ਨੂੰ ਕਿਉਂ ਨਹੀਂ?
ਸਰ, ਕਾਂਗਰਸ ਦਾ ਹੁਣ ਜਿੱਥੇ ਦੇਖੋ, ਜਿਹੜੀ ਮੌਜੂਦਾ ਸਰਕਾਰ ਹੈ ਉਹੀ ਬੋਰਡ ਪਾੜਦੀ ਹੈ, ਕਾਂਗਰਸ ਦੇ ਬੋਰਡ ਕਿਉਂ ਨਹੀਂ ਫਟੇ ਜੀ?
ਤੁਸੀਂ ਦੇਖ ਲਓ, ਸਿਰਫ ਮੇਰੇ ਬੋਰਡ ਹੀ ਵੜਦੇ ਆ। ਮੈਂ ਇੱਕ ਦੇਖੋ, ਇੱਕ ਇੱਕ ਰੁਪਿਆ ਜੋੜ ਕੇ, ਆਪਾਂ ਪੈਸੇ ਜੋੜ ਕੇ ਮੈਂ 15,000 ਰੁਪਏ ਕੱਲ ਬੋਰਡ ਲਵਾਏ ਜੀ। ਇਹਨਾਂ ਨੇ 1 ਮਿੰਟ 'ਚ ਮੇਰੇ ਬੋਰਡ ਸਾਰੇ ਪਾੜਤੇ ਜੀ। ਇਹਨਾਂ ਨੂੰ ਪੈਸੇ ਕਦੋਂ ਦੋ ਨੰਬਰ ਦੀ ਕਮਾਈ ਹੁੰਦੀ, ਸਾਨੂੰ ਦਰਦ ਹੁੰਦਾ ਹੈ ਕਿ ਸਾਡੇ ਮੇਰੇ ਖੂਨ ਪਸੀਨੇ ਦੀ ਕਮਾਈ ਹੈ। ਇੱਕ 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 ਰੁਪਿਆ ਜੋੜ ਕੇ ਮੈਂ 15,000 ਰੁਪਏ ਦੇ ਬੋਰਡ ਲਾਏ ਸੀ, ਇਹਨਾਂ ਨੇ ਫਾੜਤੇ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ।
ਚੁਣਾਵ ਆਯੋਗ ਨੂੰ ਕੀ ਸ਼ਿਕਾਇਤ ਕੀਤੀ?
ਮੈਂ ਚੁਣਾਵ ਆਯੋਗ ਨੂੰ ਕੱਲ ਮੇਲ ਕਰਤੀ ਸੀ ਤੇ ਬਾਕੀ ਮੈਂ ਆਪਣੀ ਫਰਦਰ ਜਿਹੜੀ ਵੀ ਕਾਰਵਾਈ ਕਰ ਰਿਹਾ ਵਾਂ, ਈਵਨ ਮੈਂ ਪ੍ਰਪੇਅਰ ਹਾਂ, ਕੱਲ ਨੂੰ ਰਿਜ਼ਲਟ ਕੋਈ ਵੀ ਆਉਂਦਾ, ਮੈਂ ਇਹਨਾਂ ਨੂੰ ਇਲੈਕਸ਼ਨ ਟ੍ਰਿਬਿਊਨਲ ਦੇ ਵਿੱਚ ਇਲੈਕਸ਼ਨ ਪਟੀਸ਼ਨ ਲਾ ਕੇ ਇਹਨਾਂ ਦੀਆਂ ਘੀਸੀਆਂ ਕਢਾਊਂਗਾ ਜੀ।
ਕਿਹਦੀਆਂ?
ਜਿਹੜਾ ਵੀ ਕੈਂਡੀਡੇਟ, ਜਿਹੜਾ ਵੀ ਜੇ ਰਿਜ਼ਲਟ ਮੇਰੇ ਖਿਲਾਫ ਆਉਂਦਾ ਵਾ।